ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਦਾ ਨਾਮ ਤੇ ਪਿੰਡ ਦੱਸਿਓ ਕਿਹੜਾ ਜੀ?
ਪਿੰਡ ਪੱਦੀ ਆ ਜੀ, ਨਾਮ ਮੇਰਾ ਲਛਮਣ ਸਿੰਘ।
ਠੀਕ ਆ ਜੀ। ਤੇ ਕਿੰਨੀ ਕੁ ਉਮਰ ਹੋ ਗਈ ਹੋਣੀ ਹੈ ਹੁਣ ਤੱਕ ਤੁਹਾਡੀ?
ਉਮਰ ਚੁਹੱਤਰ ਸਾਲ ਪੂਰੀ ਹੋ ਗਈ।
ਚੁਹੱਤਰ ਸਾਲ। ਜਨਮ ਕਿਹੜੇ ਸੰਨ ਦਾ ਕੁਛ ਪਤਾ ਤੁਹਾਨੂੰ?
ਅਤੇ ਜਨਮ ਮੇਰਾ ਉੱਨੀ ਸੌ ਪੰਜਾਹ 'ਚ ਹੋਇਆ ਜੀ।
ਪੰਜਾਹ 'ਚ ਹੋਇਆ।
ਹੂੰ।
ਠੀਕ ਆ ਜੀ। ਤੇ ਹੁਣ ਤੱਕ ਕਿਹੜਾ ਕਿਹੜਾ ਕੰਮ ਤੁਸੀਂ ਕਰ ਚੁੱਕੇ ਹੋ ਜ਼ਿੰਦਗੀ 'ਚ?
ਪਹਿਲਾਂ ਤਾਂ ਜੀ ਸ਼ੁਰੂ ਤੋਂ ਅਸੀਂ ਰਾੜਾ ਸਾਹਿਬ ਤੋਂ ਅਮਰੂਦ ਲੈ ਕੇ ਆਉਂਦੇ ਹੁੰਦੇ ਸੀ, ਅਮਰੂਦ, ਅਤੇ ਉਹ ਵੇਚੇ ਕਈ ਸਾਲ।
ਅੱਛਾ ਜੀ। ਉੱਥੇ ਬਾਗ ਸੀ ਕੋਈ?
ਹਾਂਜੀ, ਬਾਗ ਸੀਗਾ ਉੱਥੇ ਉਹਨਾਂ ਸਰਦਾਰਾਂ ਦਾ।
ਸਰਦਾਰਾਂ ਦਾ ਬਾਗ।
ਹਾਂ।
ਫਿਰ ਅਮਰੂਦ ਕਿ- ਕਿੰਨੇ ਸਾਲ ਵੇਚੇ?
ਅਤੇ ਤਿੰਨ ਚਾਰ ਸਾਲ, ਪੰਜ ਸਾਲ ਲਗਾਤਾਰ ਹੀ ਵੇਚੇ।
ਠੀਕ ਆ।
ਹਾਂ।
ਤੇ ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਅਸੀਂ ਸਬਜ਼ੀ ਦਾ ਕੰਮ ਕਰਨ ਲੱਗ ਗਏ ਜੀ।
ਅੱਛਾ ਜੀ।
ਸਬਜ਼ੀ ਦਾ ਕੰਮ ਕਰਦੇ ਕਰਦੇ ਦੇਖਿਆ ਵੀ ਭਾਰਾ ਜਿਹਾ ਕੁਛ ਲੱਗਦਾ।
ਹਾਂਜੀ।
ਫਿਰ ਅਸੀਂ ਕੋਟੀਆਂ, ਸਵੈਟਰ, ਸੌਲ ਇਹ ਜਾ ਕੇ ਬਾਗਾਂ ਵਾਲੇ ਕੁਰਾਲੀ ਕੰਨੀ ਵੇਚ ਵੇਚ ਕੇ ਆਉਂਦੇ ਰਹੇ ਹਾਂ, ਪਿੰਡਾਂ ਵਿੱਚ ਜਾ ਕੇ।
ਪਿੰਡਾਂ ਵਿੱਚ ਜਾ ਕੇ? ਪਿੰਡਾਂ 'ਚ ਜਾ ਕੇ। ਤੇ ਉਸ ਤੋਂ ਬਾਅਦ ਫਿਰ ਤੁਸੀਂ, ਮੈਨੂੰ ਪਤਾ ਲੱਗਿਆ, ਕਬਾੜ ਦਾ ਕੰਮ ਵੀ ਕਰੇ ਆ।
ਹਾਂਜੀ। ਕਬਾੜ ਦਾ ਜੀ ਪੱਚੀ ਸਾਲ ਮੈਂ ਸਾਹਨੇਵਾਲ ਖਾਸ ਹੀ ਕਰਿਆ, ਲਗਾਤਾਰ ਪੱਚੀ ਸਾਲ।
ਲਗਾਤਾਰ ਪੱਚੀ ਸਾਲ? ਅੱਛਾ ਜੀ।
ਹੂੰ।
ਤੇ ਉਸ ਤੋਂ ਬਾਅਦ ਫਿਰ ਹੋਰ ਕੋਈ?
ਉਸ ਤੋਂ ਬਾਅਦ ਫਿਰ ਬਸ ਥੋੜ੍ਹਾ ਜਿਹਾ ਦੇਖਿਆ ਵੀ ਪ੍ਰੋਗਰਾਮ ਢਿੱਲਾ ਜਿਹਾ ਜਾਪਦਾ, ਅਤੇ ਫਿਰ ਮੈਂ ਜੀ ਆਪਣੇ ਅੱਡੇ 'ਤੇ ਆ ਕੇ ਮਤਲਬ ਰਿਉੜੀਆਂ, ਮੂੰਗਫਲੀ ਅਤੇ ਇਹੋ ਜਿਹਾ ਆਂਡੇ, ਇੱਕੜ ਸੁੱਕੜ ਜਿਹਾ ਵੇਚਣ ਲੱਗ ਗਿਆ ਫਿਰ ਆ ਕੇ।
ਅੱਛਾ ਜੀ। ਇੰਨੇ ਸਾਲ ਲਗਾਤਾਰ ਕੰਮ ਕਰਨ ਨਾਲ ਵੀ ਕੁਛ ਲਾਭ ਨਹੀਂ ਜ਼ਿਆਦਾ ਹੋਇਆ?
ਬਸ ਨਾ ਜੀ ਕਾਹਨੂੰ, ਬਸ ਜਾਂ ਟਾਈਮ ਪਾਸ ਹੀ ਹੁੰਦਾ ਰਿਹਾ।
ਘਰ ਦਾ ਗੁਜ਼ਾਰਾ।
ਹਾਂ, ਘਰ ਦਾ ਗੁਜ਼ਾਰਾ।
ਪਰਿਵਾਰ ਵਿੱਚ ਹੁਣ ਤੁਹਾਡੇ ਕੌਣ ਕੌਣ ਆ?
ਪਰਿਵਾਰ 'ਚ ਦੋ ਮੁੰਡੇ ਆ ਜੀ ਬਸ।
ਅੱਛਾ ਜੀ।
ਹਾਂ।
ਤੇ ਤੁਹਾਡੇ ਘਰੋਂ?
ਘਰੋਂ ਤਾਂ ਜੀ ਉਹ ਛੇ ਸਾਲ ਹੋ ਗਏ ਮਰੀ ਨੂੰ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਪੱਚੀ ਸਾਲ ਤੁਸੀਂ ਕਬਾੜ ਦਾ ਕੰਮ ਕਰਿਆ, ਲੋਹੇ ਦੇ ਕੰਮ 'ਚ ਤਾਂ, ਕਬਾੜ ਦੇ ਕੰਮ 'ਚ ਤਾਂ ਕਹਿੰਦੇ ਪੈਸਾ ਬਹੁਤ ਆ, ਕਬਾੜੀਏ ਬਣੇ ਬੈਠੇ ਆ, ਤੇ ਆਪਣਾ ਕੀ ਕੁਛ ਹੱਲ ਨਹੀਂ ਹੋਇਆ?
ਆਪਣਾ ਆਪਾਂ ਤਾਂ ਜੀ ਧਰਮ ਦੇ ਨਾਲ ਹੀ ਕੰਮ ਕਰਦੇ ਰਹੇ ਹਾਂ ਵੀ ਕਹਿਣਾ ਅਗਲੇ ਨੂੰ ਭਾਈ ਦੋ ਰੁਪਈਏ ਸਾਨੂੰ ਬਚ ਬਚਣੇ ਚਾਹੀਦੇ ਆ।
ਅੱਛਾ ਜੀ।
ਵੀ ਜਾਣੀ ਊਂ ਬਲੈਕ ਵਾਲਾ ਕੰਮ ਨਹੀਂ ਕਰਿਆ ਵੀ ਵਿੱਚੋਂ ਕੁਛ ਹੋਰ ਉੱਤੋਂ ਹੋਰ। ਅਸੀਂ ਕਹਿ ਕੇ ਦੋ ਪੈਸੇ ਕਮਾਉਂਦੇ ਰਹੇ ਹਾਂ, ਇਸੇ ਕਰਕੇ ਪੱਚੀ ਸਾਲ ਲਗਾਤਾਰ ਉੱਥੇ ਕੰਮ ਕਰਿਆ। ਹੁਣ ਵੀ ਸਾਡਾ ਤੇ ਉਹ ਕਰਦੇ ਆ ਵਿਚਾਰੇ।
ਠੀਕ ਆ। ਤੇ ਹੁਣ ਬਣੀ ਤਾਂ ਬਹੁਤ ਹੋਣੀ ਆ ਜਿੱਥੇ ਜਿੱਥੇ ਕੰਮ ਕਰਿਆ।
ਹਾਂ। ਬਣੀ ਦਾ ਕੀ ਅੰਤ ਆ ਜੀ।
ਅੱਛਾ ਜੀ।
ਬਣੀ ਤਾਂ ਹੁਣ ਮੈਂ ਭੈਰੋ ਮੋਨੇ ਰੋਡ 'ਤੇ ਇੱਕ ਘਰ ਚਲਿਆ ਗਿਆ, ਉਹਨਾਂ ਦੇ ਮਾਈ ਦੇ ਲੱਗਿਆ ਹੋਇਆ ਸੀ ਉਹ ਆਕਸੀਜਨ ਦੀ ਜਿਹੜੀ ਕਹਿੰਦੇ, ਉਹ ਫੇਰ ਵੀ ਉਹਨਾਂ ਨੇ ਮੈਨੂੰ ਦੋ ਸੌ ਰੁਪਇਆ ਕੱਢ ਕੇ ਮੇਰੀ ਜੇਬ 'ਚ ਪਾਤਾ।
ਅੱਛਾ ਜੀ। ਹਾਂਜੀ। ਇੰਨਾ ਪਿਆਰ ਤੁਹਾਡੇ ਨਾਲ।
ਇੰਨਾ ਜਾਣੀ ਪਿਆਰ ਸੀ, ਕਹਿੰਦੇ ਵੀਰ ਕੋਈ ਗੱਲ ਨਹੀਂ, ਇਹ ਕੀ ਪਤਾ ਤੰਦਰੁਸਤੀ ਹੋ ਜਾਵੇ। ਮੈਨੂੰ ਉਹਨਾਂ ਦੋ ਸੌ ਰੁਪਇਆ ਦੇ ਕੇ ਫਿਰ ਮੈਨੂੰ ਦਿੱਤਾ ਅਤੇ ਚਾਹ ਪਾਣੀ ਪਿਲਾ ਕੇ।
ਠੀਕ ਹੈ। ਇੰਨਾ ਪਿਆਰ ਜਾਣੀ ਤੁਹਾਨੂੰ ਕਰਦੇ ਆ। ਤੇ ਤੁਸੀਂ ਪੜ੍ਹਾਈ ਕੀਤੀ ਕੁਛ ਕੁ?
ਹਾਂ, ਕਢਾਈ ਪੜ੍ਹਾਈ ਤਾਂ ਜੀ ਬਸ ਪੰਜਵੀਂ ਤੱਕ ਮੈਂ ਪੜ੍ਹਿਆ, ਹੋਰ ਨਹੀਂ।
ਕਿਹੜੇ ਸਕੂਲ 'ਚ ਜੀ?
ਪਿੰਡ ਹੀ ਹੁੰਦਾ ਸੀ ਸਕੂਲ ਪਿੰਡ। ਹਾਂ, ਸਰਕਾਰੀ ਸਕੂਲ।
ਸਰਕਾਰੀ ਸਕੂਲ 'ਚ। ਤੇ ਤੁਹਾਡੇ ਨਾਲ ਦੇ ਜਿਹੜੇ ਤੁਹਾਡੇ ਸਾਥੀ ਮਿੱਤਰ ਜਿਨ੍ਹਾਂ ਨਾਲ ਤੁਸੀਂ ਖੇਡਦੇ ਰਹੇ, ਉਹ ਕਿਵੇਂ ਕਾਮਯਾਬ ਹੋਏ ਜਾਂ ਉਹ ਵੀ ਐਵੇਂ ਹੀ ਨੇ?
ਹਾਂਜੀ। ਕਾਮਯਾਬ ਇਹ ਆ ਕਿ ਨਾ ਪੜ੍ਹਦੇ ਹੁੰਦੇ ਜਿਹੜੇ ਦੋ ਤਿੰਨ ਮੁੰਡੇ ਸਾਡੇ ਨਾਲ, ਉਹ ਤਾਂ ਹੁਣ ਵੀ ਮਤਲਬ ਕਾਰੋਬਾਰ ਪੈਨਸ਼ਨਾਂ ਲੱਗੀਆਂ ਨੇ।
ਹਾਂਜੀ।
ਉਹਨਾਂ ਦਾ ਮੁੰਡਾ ਸਰਕਾਰੀ ਡਿਊਟੀ 'ਤੇ ਲੱਗਿਆ ਹੋਇਆ।
ਸਰਕਾਰੀ ਹੋ ਗਏ ਉਹ।
ਇੱਕ ਹੋਰ ਮੁੰਡਾ ਹੁੰਦਾ ਸੀ ਭੀਮ ਸੈਨ ਮੁੰਡਾ ਝੋਰਾਂ ਦਾ, ਉਹਨੇ ਇੱਕ ਪੈਨਸ਼ਨ ਲੈ ਕੇ ਦੂਜੀ ਵਾਰ ਫਿਰ ਉੱਥੇ ਕੰਮ 'ਤੇ ਲੱਗ ਗਿਆ।
ਅੱਛਾ ਜੀ। ਠੀਕ ਹੈ।
ਇੰਨਾ ਜਾਣੀ ਮਹਾਰਾਜ ਜਿਹਨੂੰ ਚੜ੍ਹਾਉਂਦਾ ਪਤਾ ਨਹੀਂ ਲੱਗਦਾ ਜੀ।
ਜ਼ਿੰਦਗੀ ਦੇ ਵਿੱਚ ਕੁਛ ਖਾਸ ਖਾਸ ਮਿੱਤਰ ਹੁੰਦੇ ਆ, ਉਹ ਅੱਜ ਵੀ ਤੁਹਾਡੇ ਨਾਲ ਹੈਗੇ ਆ ਜਾਂ ਬਸ ਫਰਕ ਪੈ ਜਾਂਦਾ ਫਿਰ?
ਹਾਂ, ਬਸ ਜੀ ਕਾਹਨੂੰ ਕੋਈ ਪੁੱਛਦਾ, ਤੁਹਾਨੂੰ ਪਤਾ ਹੀ ਆ। ਜੇ ਖਾਸ ਹੋਣ ਫਿਰ ਮਾੜਾ ਮੋਟਾ ਹੰਦਾ ਵੀ ਲਾਉਂਦੇ ਰਹਿੰਦੇ ਆ, ਅਤੇ ਬਾਕੀ ਉਹ ਆ ਵੀ ਅਗਲਾ ਦੇਖ ਕੇ ਤੁਰ ਜਾਂਦਾ ਪਰੇ, ਅਗਲਾ ਕਹਿੰਦਾ ਸਾਡੇ ਕੋਲੋਂ ਕੋਈ ਮੰਗੀ ਨਾ ਪਾ ਲਵੇ।
ਹਾਂਜੀ ਹਾਂ, ਇਹ ਵੀ ਚੱਕਰ ਪੈਂਦਾ।
ਕਾਰੋਬਾਰ ਛੋਟਾ ਕਰਕੇ ਬਸ। ਹੋਰ
ਜਿਹੜੇ ਫਿਰ ਤੁਸੀਂ ਕੰਮ ਕਰੇ ਅਲੱਗ-ਅਲੱਗ, ਇਹਨਾਂ 'ਚ ਕੋਈ ਖਾਸ ਯਾਦਾਂ, ਕੋਈ ਤਜਰਬਾ ਜ਼ਿੰਦਗੀ ਦਾ?
ਜ਼ਿੰਦਗੀ ਦਾ
ਕਬਾੜ ਦੇ ਕੰਮ ਦੇ ਵਿੱਚ ਕੋਈ ਕੋਈ ਇਹੋ ਜਿਹੀ ਯਾਦ ਜਿਹੜੀ ਤੁਸੀਂ ਨਾ ਕਦੇ ਭੁੱਲਦੇ ਹੋਵੋ?
ਕੁਆੜ ਦਾ ਤਾਂ ਇੱਦਾਂ ਹੀ ਆ ਜੀ, ਬਸ ਸਾਨੂੰ ਤਾਂ ਇਹੀ ਆ ਵੀ ਜਿਹੜੇ ਸਾਡਾ ਪਿਆਰ ਬਣਿਆ ਰਿਹਾ ਬਹੁਤ।
ਠੀਕ ਹੈ।
ਇੱਕ ਘਰ ਅਸੀਂ ਨਾਈਆਂ ਦੇ ਘਰ ਚਲੇ ਗਏ, ਉਹ ਵਿਚਾਰਾ ਉਹ ਵੀ ਮੰਜੇ 'ਤੇ ਬੈਠਾ, ਅਤੇ ਉਹਦੇ ਘਰ ਵਾਲੀ ਆਈ, ਕੁੜੀ ਆਈ, ਉਹਨਾਂ ਨੇ ਮੈਨੂੰ ਚਾਹ ਪਾਣੀ ਪਿਲਾ ਕੇ, ਉਹਨਾਂ ਨੇ ਵੀ ਤੁਰਨ ਲੱਗਿਆਂ ਨੇ ਮੈਨੂੰ ਮਤਲਬ ਸੌ ਰੁਪਇਆ ਦੇ ਦੇ ਦਿੱਤਾ।
ਅੱਛਾ ਜੀ। ਹਾਂਜੀ।
ਕਹਿੰਦੇ ਵੀ ਨਾ ਸਾਨੂੰ ਮਿਲਣ ਵਾਇਆ ਆਇਆ ਇਹ।
ਜਾਣੀ ਤੁਹਾਡਾ ਮਾਣ ਕਰੇ ਆ।
ਹਾਂ, ਮਾਣ ਉਹਨਾਂ ਨੇ ਵੀ ਕਰਿਆ ਵਿਚਾਰਿਆਂ ਨੇ ਇੰਨਾ।
ਠੀਕ ਹੈ।
ਹੁਣ ਵੀ ਵਿਚਾਰੇ ਕਹਿੰਦੇ ਆ ਤੂੰ ਆ ਜਾ ਕਰ, ਗੇੜਾ ਮਾਰ। ਮਹਾਂ ਭਾਈ ਹੁਣ ਦੱਸ ਕੀ ਕਰੇ ਜਾਵੇ, ਸਾਈਕਲ
ਉਮਰ ਉਮਰ ਦੇ ਹਿਸਾਬ ਨਾਲ ਵੀ ਹੁਣ ਸਾਈਕਲ ਵਗੈਰਾ ਜਾਂ ਬੱਸਾਂ ਚੜ੍ਹਨਾ।
ਸਾਈਕਲ ਚੱਲਦਾ ਨਹੀਂ, ਉਮਰ ਬਹੁਤ ਜ਼ਿਆਦਾ ਹੋ ਗਈ।
ਤੇ ਹੁਣ ਸਰੀਰ ਫਿੱਟ ਆ ਪੂਰਾ, ਕਾਇਮ ਆ ਕਿ ਹਲੇ ਨਹੀਂ?
ਅਤੇ ਅਤੇ ਸਰੀਰ ਤਾਂ ਠੀਕ ਆ, ਗੋਡੇ ਵੱਲੋਂ ਇੱਕ ਪ੍ਰੋਬਲਮ ਆ, ਗੋਡਾ ਨਹੀਂ ਇਕੱਠਾ ਹੁੰਦਾ ਹੈਗਾ।
ਅੱਛਾ ਜੀ।
ਇਹ ਵੀ ਇੱਕ ਦਿਨ ਮੈਂ ਡਿੱਗ ਪਿਆ ਸੀ, ਉਹ ਫਿਰ ਡਾਕਟਰ ਨੇ ਕਿਹਾ, ਕਹਿੰਦਾ ਤੈਂ ਕਿਹੜਾ ਕੁਸ਼ਤੀਆਂ ਕਰਨੀਆਂ ਨੇ, ਵੀ ਤੂੰ ਚੁੱਪ ਕਰਕੇ ਐਵੇਂ ਹੀ ਠੀਕ ਹੋ ਜਾਣਾ ਵੀਹ ਪੱਚੀ ਦਿਨ 'ਚ।
ਅੱਛਾ ਜੀ। ਠੀਕ ਹੈ।
ਉਹ ਵੀਹ ਪੱਚੀ ਦਿਨ 'ਚ ਵਿਚਾਰਾ ਦਾਰਾ ਸੀਗਾ ਉੱਥੇ ਪਿੰਡ ਸਿਉਂ ਦਾ, ਉਹਨੇ ਸਾਨੂੰ ਕਹਿ ਦਵਾਈ ਬੂਟੀ ਜੀ ਉੱਦਾਂ ਹੀ ਦੇ ਦਿੱਤੀ ਪਰਮਾਨੈਂਟ ਹੀ।
ਹਾਂਜੀ।
ਕਹਿੰਦਾ ਲੈ ਬਸ ਤੂੰ ਵੀਹ ਪੱਚੀ ਦਿਨ ਮੰਜੇ ਤੋਂ ਨਹੀਂ ਉਤਰਨਾ।
ਅੱਛਾ ਜੀ। ਠੀਕ ਹੈ।
ਚੱਲ ਮੇਰਾ ਚੂਲਾ ਠੀਕ ਹੋ ਗਿਆ, ਮੈਂ ਤੁਰਦਾ ਫਿਰਦਾ ਹੁਣ ਮਾੜਾ ਮੋਟਾ।
ਚੂਲਾ ਟੁੱਟ ਗਿਆ ਸੀ।
ਚੂਲਾ ਹਿੱਲ ਗਿਆ ਸੀਗਾ।
ਫਿਰ ਉਹ ਗੱਲ ਦੁਬਾਰਾ ਕਾਹਨੂੰ ਬਣਦੀ ਆ?
ਦੁਬਾਰੇ ਕਾਹਨੂੰ ਬਣਦੀ ਜੀ ਗੱਲ ਇਹ, ਫਿਰ ਕੀ ਕਰਿਆ ਜਾਵੇ।
ਫਿਰ ਹੁਣ ਤੁਸੀਂ ਜਿਹੜਾ ਤੁਹਾਡੀ ਦ- ਦੁਕਾਨ ਤੁਸੀਂ ਕਹਿੰਦੇ ਹੋ, ਇਹ ਕੋਈ ਦੁਕਾਨ ਖੋਲ੍ਹੀ ਹੋਈ ਆ ਕਿ ਕੋਈ ਖੋਖਾ?
ਨਹੀਂ, ਉੱਦਾਂ ਹੀ ਖੋਖਾ ਰੱਖਿਆ ਜੀ ਬਸ।
ਅੱਛਾ, ਉੱਦਾਂ ਰੱਖਿਆ ਹੋਇਆ। ਫਿਰ ਜਿਹੜਾ ਇਹ ਤੁਸੀਂ ਮਾਲ ਫਿਰ ਲੈਣ ਕਿਵੇਂ ਜਾਂਦੇ ਹੋ, ਸਮਾਨ ਜਿਹੜਾ ਵੇਚਣਾ ਹੁੰਦਾ?
ਹਾਂ, ਮਾਲ ਇਉਂ ਆ ਜੀ, ਕਿਤੇ ਹੀ ਭਲਾ ਸਾਹਨੇ ਵਾਲੋਂ ਜਾ ਕੇ ਲੈ ਆਈਏ, ਨਹੀਂ ਸੇਲਮੈਨ ਆਉਂਦੇ ਆ, ਬਸ ਰੁਪਇਆ ਧੇਲੀ ਸਾਨੂੰ ਬਚ ਜਾਂਦਾ ਕੁਛ, ਰੁਪਈਆ ਦੋ ਰੁਪਈਏ ਉਹ ਕਮਾ ਕੇ ਲੈ ਜਾਂਦੇ ਆ।
ਅੱਛਾ ਜੀ। ਇਹ ਹਾਂ, ਪੈਸਾ ਪੈਸਾ ਜੋੜਨਾ ਪੈਂਦਾ।
ਹਾਂ, ਪੈਸਾ ਪੈਸਾ ਜੋੜਨਾ ਪੈਂਦਾ ਕਿਤੇ ਵੀ ਤਾਂ।
ਜਿਹੜਾ ਉਹ ਸਮਾਂ ਸੀ ਜਦੋਂ ਤੁਸੀਂ ਕੰਮ ਕਰਦੇ ਸੀ, ਪਿੰਡਾਂ 'ਚ ਜਾ ਕੇ ਕੋਟੀਆਂ ਸਵਾਟਰ ਵੇਚਦੇ ਸੀ, ਹੁਣ ਦੁਕਾਨਾਂ ਖੁੱਲ੍ਹ ਗਈਆਂ, ਉਹ ਸਮੇਂ ਤੇ ਹੁਣ ਦੇ ਸਮੇਂ ਨੂੰ ਕਿਵੇਂ ਦੇਖਦੇ ਹੋ?
ਹਾਂ ਹਾਂ, ਉਹ ਉਹ ਸਮਾਂ ਵੈਸੇ ਤਾਂ ਠੀਕ ਸੀ ਬਹੁਤ, ਉਦੋਂ ਤਾਂ ਅਸੀਂ ਲੁਧਿਆਣਿਓਂ ਪੰਜ ਸੱਤ ਰੁਪਏ ਦਾ ਸੌ ਲੈ ਕੇ ਪੱਚੀ ਰੁਪਏ ਦਾ ਹੀ ਵੇਚ ਦਿੰਦੇ ਸੀ।
ਅੱਛਾ ਜੀ। ਅੱਛਾ ਜੀ।
ਬਾਗਾਂ ਵਾਲੇ, ਕਰਾਲੀ, ਮੋਰਿੰਡੇ, ਉੱਧਰ ਪਿੰਡਾਂ ਦੇ ਵਿੱਚ।
ਹੁਣ ਤਾਂ ਹਜ਼ਾਰ ਪੰਦਰਾਂ ਪੰਦਰਾਂ ਸੌ ਦੇ ਸੌਲ ਨੇ, ਉਹ ਤੁਸੀਂ ਪੱਚੀ ਪੱਚੀ ਰੁਪਏ ਵੇਚਦੇ ਰਹੇ ਹੋ।
ਹਾਂ, ਜੇ ਪੱਚੀ ਪੱਚੀ ਰੁਪਏ ਦੇ ਵੇਚਦੇ ਰਹੇ ਹਾਂ, ਪੰਜ ਸੱਤ ਰੁਪਏ ਦਾ ਲੈ ਕੇ।
ਇਹ ਕਿਹੜੇ ਵੇਲੇ ਦੀ ਗੱਲ ਹੈ ਜੀ ਇਹ?
ਇਹ ਸੰਨ ਹੈਗੀ ਆ ਜੀ ਇਹ ਬਿਆਸੀ ਤਰਾਸੀ ਦੀ ਗੱਲ ਆ।
ਬਿਆਸੀ ਤਰਾਸੀ ਦੀ ਗੱਲ।
ਹਾਂਜੀ।
ਠੀਕ ਆ। ਤੇ ਹੁਣ ਕੁਛ ਅਜਿਹੀਆਂ ਯਾਦਾਂ, ਉਹ ਸਮਾਂ ਜ਼ਿਆਦਾ ਚੰਗਾ ਸੀ ਜਾਂ ਹੁਣ ਵਾਲਾ ਮੌਜੂਦਾ ਸਮਾਂ ਚੰਗਾ?
ਵੈਸੇ ਤਾਂ ਜੀ ਉਹ ਸਮਾਂ ਬਹੁਤ ਵਧੀਆ ਸੀਗਾ।
ਅੱਛਾ ਜੀ।
ਹੁਣ ਜੇ ਦੋ ਪੈਸੇ ਬਣਦੇ ਵੀ ਆ ਕਿਸੇ ਨੂੰ ਤਾਂ ਉਹ ਗੱਲ ਨਹੀਂ ਕਰਦੇ, ਅਗਲਾ ਦੂਆ ਬੰਦਾ ਕਹਿੰਦਾ ਛੱਡ ਪਰੇ ਖੜਾ ਯਾਰ, ਇਹਨੇ ਤਾਂ ਇੰਨੇ ਕਮਾ ਲਏ, ਇਹਨੇ ਇੰਨੇ ਕਮਾ ਲਏ।
ਹਾਂਜੀ।
ਉਹ ਮਨਾਂ 'ਚ ਫਰਕ ਪਏ ਨੇ ਲੋਕਾਂ ਦੇ, ਅਗਲਾ ਕਹਿੰਦਾ ਵੱਧ ਕਮਾਈ ਆ ਇਹਨਾਂ ਨੂੰ।
ਉਦੋਂ ਉਦੋਂ ਮਹਿੰਗਾਈ ਘੱਟ ਸੀ, ਜ਼ਿਆਦਾ ਸੀ, ਕਿਵੇਂ ਸੀ?
ਉਦੋਂ ਉਦੋਂ ਤਾਂ ਮਹਿੰਗਾਈ ਲੋੜ ਤੀ ਬਹੁਤ ਜ਼ਿਆਦਾ, ਬਹੁਤ ਹੀ ਲੋੜ ਸੀ।
ਅੱਛਾ ਜੀ।
ਚਾਰ ਰੁਪਏ ਕਿਲੋ ਚੀਨੀ, ਦੋ ਰੁਪਏ ਕਿਲੋ ਦਾਲਾਂ, ਜਿਹੜੀਆਂ ਅੱਜ ਸੌ ਸੌ ਰੁਪਏ ਕਿਲੋ ਦਾਲ ਹੋਈ ਹੋਈ ਹੈ।
ਪਰ ਉਹ ਸਮਿਆਂ 'ਚ ਵੀ ਗੁਜ਼ਾਰਾ ਕਰਨਾ ਔਖਾ ਸੀ ਕਿ ਠੀਕ ਸੀਗਾ ਅੱਜ ਦੇ ਟਾਈਮ ਨਾਲੋਂ?
ਉਹ ਸਮਿਆਂ 'ਚ ਗੁਜ਼ਾਰਾ ਬਹੁਤ ਵਧੀਆ ਸੀ, ਸਾਦੇ ਕੱਪੜੇ ਪਾਉਣੇ ਅਤੇ ਇਹ ਨਹੀਂ ਹੈਗਾ ਦੇਖੋ ਦੇਖ ਵੀ ਮੈਨੂੰ ਵੀ ਟੈਰੀਕਾਟ ਦਾ ਲੈ ਕੇ ਦਿਓ, ਮੈਨੂੰ ਵੀ ਉਹ ਲੈ ਕੇ ਦਿਓ।
ਹਾਂਜੀ।
ਸਿੱਧਾ ਸਿੱਧਾ ਸਾਦਾ ਸੂਤੀ ਸੂਟ ਸਮਾ ਦੇਣਾ ਮਾਂ ਪਿਓ ਨੇ, ਚੱਲ ਆਪਦੇ ਟਾਈਮ ਪਾਸ ਕਰੀ ਜਾਂਦੇ ਸੀਗੇ।
ਅੱਛਾ ਜੀ। ਠੀਕ ਹੈ। ਲੰਘੀ ਜਾਂਦਾ ਜੀ। ਹੁਣ ਤਾਂ ਪਿਆਰ ਮੁੱਕੇ ਪਏ ਨੇ, ਕੋਈ ਪੁੱਛਦਾ ਨਹੀਂ ਗਾ।
ਹਾਂਜੀ, ਹੁਣ ਪਿਆਰ ਵੀ ਖਤਮ ਹੋ ਗਏ ਬਸ, ਕੋਈ ਨਹੀਂ ਪੁੱਛਦਾ ਬਸ।
ਠੀਕ ਹੈ। ਇੱਕ ਜਦੋਂ ਆਪਾਂ ਆਉਂਦੇ ਸੀ, ਗੱਲ ਕਰਦੇ ਆਉਂਦੇ ਸੀ, ਤੁਸੀਂ ਇੱਕ ਕੋਈ ਸ਼ਰਾਬੀ ਵਾਲਾ ਕਿੱਸਾ ਸੁਣਾਇਆ ਸੀ ਮੈਨੂੰ, ਉਹ ਕਿਵੇਂ ਸੀਗੀ ਗੱਲ? ਸਾਡੇ ਦਰਸ਼ਕਾਂ ਨੂੰ ਵੀ ਸੁਣਾਓ ਜ਼ਰੂਰ। ਜਦੋਂ ਤੁਸੀਂ ਇੱਕ ਵਾਰੀ ਵੀ ਰੋਟੀਆਂ ਲਈ ਆਉਂਦੇ ਸੀ ਕੋਈ ਸ਼ਰਾਬੀ, ਹਾਂ, ਉਹ ਕਿਵੇਂ ਸੀ ਗੱਲ ਉਹ?
ਹਾਂ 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 ਹਾਂ। ਉਹ ਫਿਰ ਇੱਦਾਂ ਹੋਈ ਮੇਰੇ ਨਾਲ ਅਚਾਨਕ ਇਹੋ ਜਿਹੀ ਗੱਲ ਹੋਈ, ਮੈਂ ਸਾਹਨੇ ਵਾਲੋਂ ਤੁਰ ਪਿਆ।
ਅੱਛਾ ਜੀ।
ਤਾਂ ਸਾਹਨੇ ਵਾਲੋਂ ਤੁਰਿਆ ਤਾਂ ਉੱਥੇ ਬੰਦਾ ਕਹਿੰਦਾ ਯਾਰ ਮੈਨੂੰ ਵੀ ਲੈ ਚੱਲ।
ਅੱਛਾ ਜੀ।
ਉਹ ਸਾਲਾ ਸੀ ਸ਼ਰਾਬੀ, ਮੈਨੂੰ ਪਤਾ ਨਾ ਲੱਗਿਆ।
ਤੁਸੀਂ ਕਾਹਦੇ ਉੱਤੇ ਸੀਗੇ?
ਅਤੇ ਮੈਂ ਸਾਈਕਲ 'ਤੇ ਸੀ, ਸਾਈਕਲ ਦੇ ਉੱਤੇ ਰੋਟੀਆਂ ਲੱਦੀ ਹੁੰਦੀ ਤੀਹ ਪੈਂਤੀ ਕਿਲੋ, ਅਤੇ ਉਹ ਜੀ ਕਰਦੇ ਕਰਾਉਂਦੇ ਮੈਂ ਉਹਨੂੰ ਸਾਈਕਲ ਦੇ ਉੱਤੇ ਬਿਠਾ ਲਿਆ ਰੋਟੀਆਂ 'ਤੇ।
ਅੱਛਾ ਜੀ। ਰੋਟੀਆਂ ਦੇ ਉੱਪਰ ਬਿਠਾ ਲਿਆ।
ਹਾਂ, ਰੋਟੀਆਂ ਦੇ ਉੱਪਰ ਬਿਠਾ ਲਿਆ।
ਅੱਛਾ। ਅੱਛਾ ਜੀ।
ਉੱਪਰ ਬਿਠਾਇਆ, ਜਦ ਅਸੀਂ ਪਿੰਡ ਦੇ ਲਾਗੇ ਆਏ, ਕਹਿੰਦਾ ਯਾਰ ਤੂੰ ਮੈਨੂੰ ਕਿੱਧਰ ਨੂੰ ਲੈ ਚੱਲਿਆ?
ਹਾਂਜੀ। ਅੱਛਾ, ਜਿਹੜਾ ਕਹਿੰਦਾ ਲੈ ਚੱਲ, ਬਾਅਦ ਚੋਂ ਆ ਕੇ ਐਂ ਹੋ ਗਿਆ।
ਹਾਂ, ਬਾਅਦ 'ਚ ਆ ਕੇ ਮੈਂ ਕਿਹਾ ਹੈਰਾਨ ਦੀ ਗੱਲ ਆ ਯਾਰ, ਬਈ ਇਹ ਤਾਂ ਖਾਲੀ ਸੁੱਤਾ ਪਿਆ ਹੀ ਆਇਆ, ਇਹਦਾ ਕੀ ਪਤਾ ਕਿਸੇ ਨੂੰ ਡਰ ਵਾਲਾ ਜੇ ਬੰਦਾ ਮਰ ਜਾਂਦਾ।
ਹਾਂਜੀ। ਹਾਂ ਹਾਂ, ਜ਼ੋਰ ਸੋਡਾ ਲੱਗ ਗਿਆ ਲਿਆਉਂਦਿਆਂ ਦਾ।
ਜੋ ਸਾਡਾ ਲੱਗ ਗਿਆ ਲਿਆਉਂਦਿਆਂ ਦਾ, ਅਤੇ ਲਿਆ ਕੇ ਉਹਨੂੰ ਇੱਥੇ ਯਾਰ ਪਿੰਡ ਦੇ ਬਰਾਬਰ ਆਏ, ਕਹਿੰਦਾ ਤੂੰ ਕਿੱਧਰ ਨੂੰ ਲੈ ਚੱਲਿਆ?
ਹਾਂ, ਕਿੱਧਰ ਨੂੰ ਲੈ ਕੇ ਚੱਲੇ ਆ।
ਯਾਨੀ ਮੈਂ ਇਹ ਸੋਚਿਆ ਵੀ ਕਿਸੇ ਦਾ ਭਲਾ ਕਰਨਾ ਵੀ ਠੀਕ ਨਹੀਂ ਹੈਗਾ।
ਠੀਕ ਨਹੀਂ ਹੈਗਾ, ਸਹੀ ਹੈ।
ਮੈਂ ਉੱਥੋਂ ਸਾਹਨੇ ਵਾਲੋਂ ਐਡੀ ਦੂਰੋਂ ਉਹਨੂੰ ਲੈ ਕੇ ਆਇਆ, ਇੱਥੇ ਆ ਕੇ ਉਹਨੇ ਆਹ ਗੱਲ ਸੁਣਾ ਤੀ ਮੈਨੂੰ।
ਹਾਂ, ਤੁਹਾਡੇ ਪਿੰਡ ਤੋਂ ਸਾਹਨੇਵਾਲ ਘੱਟੋ ਘੱਟ ਅੱਠ ਨੌ ਕਿਲੋਮੀਟਰ ਆ, ਬਹੁਤ ਵੱਡੀ ਗੱਲ ਆ।
ਹਾਂ, ਪੰਜ ਪੰਜ ਕਿਲੋ ਪੰਜ ਪੰਜ ਕਿਲੋਮੀਟਰ ਆ ਦੇਖ ਲਓ, ਪੰਜ ਕਿਲੋਮੀਟਰ ਉਹਨੂੰ ਲੈ ਕੇ ਆਇਆ, ਸੁੱਤੇ ਪਏ ਨੂੰ ਮੰਜੇ ਉੱਤੇ ਬੈਠਾ ਹੀ ਸੁੱਤਾ ਪਿਆ ਹੀ ਆ ਗਿਆ ਮੇਰੇ ਨਾਲ।
ਪੰਜ ਕਿਲੋਮੀਟਰ ਆ। ਨਾਲੇ ਰੋਟੀ ਆ ਤੀਹ ਤੀਹ ਪੈਂਤੀ ਕਿਲੋ।
ਚਾਹੇ ਤੀਹ ਪੈਂਤੀ ਕਿਲੋ ਰੋਟੀਆਂ।
ਨਹੀਂ, ਤੁਸੀਂ ਜਾਣਦੇ ਸੀ ਉਸ ਬੰਦੇ ਨੂੰ ਵੀ ਉਹਦਾ ਉਹ ਪਿੰਡ ਆ ਕਿ ਉਹਨੇ ਤੁਹਾਨੂੰ ਦੱਸਿਆ ਵੀ ਉਹ?
ਜਾਣਦਾ ਸੀ, ਆਪਣੇ ਪਿੰਡ ਦਾ ਹੀ ਬੰਦਾ ਸੀ।
ਅੱਛਾ, ਪਿੰਡ ਦਾ ਹੀ ਬੰਦਾ ਸੀ।
ਹਾਂ, ਤੇ ਜਦੋਂ ਅਸੀਂ ਕੋਟੀਆਂ ਸਵੈਟਰ ਵੇਚਣ ਜਾਂਦੇ ਸੀ, ਫਿਰ ਉੱਥੇ ਇੱਕ ਢਾਬੇ 'ਤੇ ਕੋਟਲਾ ਪਿੰਡ ਪੈਂਦਾ ਰੋਪੜ ਕੋਲੇ।
ਰੋਪੜ ਕੋਲੇ ਢਾਬੇ ਤੇ ਕੋਟਲਾ ਪਿੰਡ।
ਹਾਂ, ਉੱਥੇ ਢਾਬੇ 'ਤੇ ਫਿਰ ਅਸੀਂ ਪੰਦਰਾਂ ਵੀਹ ਦਿਨ ਉੱਥੇ ਰਹੇ ਸੇਵਾ ਮੁਤਲਕ ਜੀ, ਆਪਦਾ ਟਾਈਮ ਪਾਸ ਕਰਿਆ।
ਅੱਛਾ ਜੀ। ਉੱਥੇ। ਅੱਛਾ ਜੀ।
ਦੋ ਚਾਰ ਮੁੰਡੇ ਮੇਰੇ ਨਾਲ ਹੋਰ ਵੀ ਸੀ ਵੇਚਣ ਵਾਲੇ।
ਅੱਛਾ ਜੀ।
ਅਤੇ ਫਿਰ ਕੁਦਰਤੀ ਉਹਨਾਂ ਦਾ ਇੱਕ ਸੂਰ ਮਰ ਗਿਆ ਜੀ।
ਸੂਰ।
ਹਾਂ, ਸੂਰ ਮਰਿਆ ਹੋਇਆ, ਫਿਰ ਉਹਨਾਂ ਨੇ ਮੈਨੂੰ ਖਰੜ ਨੂੰ ਭੇਜਤਾ ਸੁਨੇਹਾ ਦੇਣ, ਕਹਿੰਦੇ ਜਾ ਕੁੜੀ ਨੂੰ ਸੁਨੇਹਾ ਦੇ ਕੇ ਆ।
ਅੱਛਾ ਜੀ। ਪੈਦਲ ਹੀ ਪੈਦਲ?
ਹਾਂ, ਮੈਂ ਜੀ ਗਿਆ ਤਾਂ ਮੈਂ ਸਾਈਕਲ 'ਤੇ, ਜਾਣੀ ਬਹੁਤ ਔਖਾ ਹੋ ਕੇ ਗਿਆ।
ਅੱਛਾ ਜੀ। ਖਰੜ?
ਹਾਂ, ਖਰੜ ਫਿਰ ਸੁਨੇਹਾ ਦੇ ਕੇ ਆਇਆ ਉੱਥੋਂ ਰੋਪੜ ਤੋਂ।
ਸੁਨੇਹਾ ਕਾਹਦਾ ਦੇ ਕੇ ਆਏ?
ਸੁਨੇਹਾ ਇਹੀ ਵੀ ਭਾਈ ਆਪਦਾ ਸੂਰ ਨੂੰ ਸਾਂਭ ਲਓ, ਤੁਹਾਡਾ ਜਾਨਵਰ ਮਰ ਗਿਆ, ਤੁਹਾਡੇ ਪਾਪੇ ਉਹਨਾਂ ਕੋਲੇ।
ਹਾਂ। ਇਹ ਇਹ ਉਦੋਂ ਦੀ ਗੱਲ ਕਰਦੇ ਹੋ ਤੁਸੀਂ ਜਦੋਂ ਮੋਬਾਇਲ ਨਹੀਂ ਸੀ ਹੁੰਦੇ?
ਜਦ ਨਹੀਂ ਮੋਬਾਈਲ ਹੁੰਦੇ ਸੀ, ਜਦ ਦੀ ਗੱਲ ਹੈ ਜੀ ਇਹ।
ਉਦੋਂ ਆਏ ਸੁਨੇਹੇ ਦੇਣ ਜਾਂਦੇ ਸੀ।
ਉਹ ਸੁਨੇਹੇ ਦੇਖ ਲਓ, ਉੱਥੇ ਮੈਂ ਖਰੜ ਜਾ ਕੇ ਸੁਨੇਹਾ ਦੇ ਕੇ ਆਇਆ ਉਹਨਾਂ ਨੂੰ।
ਤੇ ਹੁਣ ਦੇਖ ਲਓ ਬ- ਬੰਦਾ ਬਾਹਰਲੇ ਦੇਸ਼ਾਂ 'ਚ ਵੀ ਬੈਠਾ ਮਿੰਟ 'ਚ ਹੀ ਮੈਸੇਜ ਪਹੁੰਚਾ ਦਿੰਦਾ।
ਹਾਂ, ਹੁਣ ਹੁਣ ਤਾਂ ਮਿੰਟਾਂ ਦੀ ਗੱਲ ਆ, ਹਾਂ ਸਕਿੰਟਾਂ ਜੀ।
ਉਦੋਂ ਉਹ ਉਦੋਂ ਕਿੰਨੇ ਕਿੰਨੇ ਘੰਟੇ 'ਚ ਖਰੜ ਪਹੁੰਚੇ ਫਿਰ ਤੁਸੀਂ?
ਖਰੜ ਮੈਂ ਗਿਆ ਜੀ ਉੱਥੇ ਦੋ ਢਾਈ ਘੰਟੇ ਹੀ ਖਰੜ ਗਿਆ।
ਖਰੜ ਗਏ ਸਿਰਫ ਇੱਕ ਸੁਨੇਹਾ ਦੇਣ?
ਹਾਂ, ਉੱਥੋਂ ਰੋਪੜ ਤੋਂ ਸਿਰਫ ਸੁਨੇਹਾ ਹੀ ਦੇਣ ਗਿਆ ਬਸ। ਰੋਪੜ ਤੋਂ ਦੇਖ ਲਓ ਚੰਡੀਗੜ੍ਹ ਕਿੱਥੇ ਪਈ ਆ, ਦੋ ਢਾਈ ਘੰਟੇ 'ਚ ਉੱਥੇ ਪਹੁੰਚ ਗਿਆ ਮੈਂ।
ਹਾਂ ਹਾਂ ਹਾਂ। ਵੀ ਤੁਹਾਨੂੰ ਨਿਸ਼ਾਨੀ ਦੱਸਤੀ ਵੀ ਉਹ ਉਹ ਘਰ ਆ, ਉੱਥੇ ਜਾ ਕੇ ਐਂ ਕਿਹਾ।
ਹਾਂ ਹਾਂ, ਉੱਥੇ ਜਾ ਕੇ ਉਹਨਾਂ ਸੁਣਿਆ।
ਤੇ ਫਿਰ ਜਦੋਂ ਤੁਸੀਂ ਗਏ ਉੱਥੇ ਉਹਨਾਂ ਨੇ ਕੀ ਕਿਹਾ ਵੀ ਹਾਂ ਸਾਡਾ ਸੂਰ ਮਰ ਗਿਆ? ਕਿ ਤੇ ਉਹ ਪਿਆਰ ਹੁੰਦਾ ਸੀ ਉਦੋਂ ਜਾਨਵਰਾਂ ਵਿੱਚ ਵੀ?
ਹਾਂ, ਜਾਨਵਰਾਂ ਵਿੱਚ ਵੀ ਤੇ ਉਹ ਹੁੰਦਾ ਸੀ ਉਹਨਾਂ ਦਾ, ਉਹਨੂੰ ਕਹਿੰਦੇ ਵੀ ਭਾਈ ਤੁਹਾਡਾ ਜਾਨਵਰ ਮਰ ਗਿਆ, ਵੀ ਤੁਹਾਡੇ ਭਾਪੇ ਨੇ ਕਿਹਾ ਵੀ ਉਹਨੂੰ ਕੁੜੀ ਨੂੰ ਕਹਿ ਕੇ ਆਓ।
ਆਏ। ਅੱਛਾ, ਫਿਰ ਤੁਸੀਂ ਇਹ ਸੁਨੇਹਾ ਦਿੱਤਾ।
ਹਾਂ, ਸੁਨੇਹਾ ਦਿੱਤਾ, ਇਹ ਸੁਨੇਹਾ ਦੇ ਕੇ।
ਤੇ ਉਹ ਜਿਹੜਾ ਇੱਕ ਚਿੱਠੀਆਂ ਵਾਲਾ ਦੌਰ ਸੀ, ਉਹ ਤੁਸੀਂ ਦੇਖਿਆ ਹੋਇਆ?
ਚਿੱਠੀਆਂ, ਹਾਂ ਚਿੱਠੀਆਂ ਤਾਂ ਦੇਖੀਆਂ ਜੀ, ਚਿੱਠੀਆਂ ਪਾ ਦੇਣੀ ਤਿੰਨ ਚਾਰ ਦਿਨ 'ਚ, ਤਿੰਨ ਦਿਨ ਬਾਅਦ ਕਿਸੇ ਦੀ ਚਿੱਠੀ ਰਾਹ 'ਤੇ ਰਹਿ ਜਾਂਦੀ ਸੀ।
ਅੱਛਾ ਜੀ।
ਹਾਂ, ਚਿੱਠੀਆਂ ਪਾ ਕੇ ਫਿਰ ਚਿੱਠੀਆਂ ਦੇ ਨਾਲ ਪਤਾ ਸੁਤਾ ਹੁੰਦਾ ਸੀ। ਇੱਕਣ ਤਾਂ ਕੋਈ ਹੁੰਦਾ ਹੀ ਨਹੀਂ ਸੀ ਕੋਈ ਗੱਲਬਾਤ ਦਾ, ਨਾ ਕੋਈ ਫੋਨ ਹੀ ਨਹੀਂ ਹੁੰਦੇ ਸੀ।
ਕੋਈ ਫੋਨ ਫਾਨ ਹੁੰਦੇ ਨਹੀਂ ਸੀ। ਪਰ ਉਹ ਉਦੋਂ ਜੇ ਹੁਣ ਕੋਈ ਸੁੱਖ ਸੁਨੇਹਾ ਦੇਣਾ ਜਾਂ ਕੋਈ ਕੋਈ ਇਹੋ ਜਿਹੀ ਗੱਲਬਾਤ ਹੋ ਗਈ, ਕੋਈ ਮਰਗ ਹੋ ਗਈ, ਉਦੋਂ ਸੁਨੇਹਾ ਦੇਰ ਬਾਅਦ ਪਹੁੰਚਦਾ ਸੀ ਜਾਂ ਫਿਰ ਚਿੱਠੀ ਪਾਉਂਦੇ ਸੀ ਜਾਂ ਬੰਦਾ ਜਾਂਦਾ ਸੀ ਕਹਿਣ, ਕੀ ਹਿਸਾਬ ਕਿਤਾਬ ਸੀ?
ਹਾਂਜੀ। ਨਾ ਜੀ, ਬਹੁਤ ਔਖੇ ਬੰਦਾ ਭੇਜਦੇ ਹੁੰਦੇ ਸੀ ਵੀ ਬੰਦਾ ਹਨੇਰੇ ਜਾਣਾ ਉਹਨੇ ਚਾਰ ਵਜੇ ਉੱਠ ਕੇ ਸਾਝਰੇ, ਵੀ ਜਿੱਥੇ ਜਿੱਥੇ ਜਾਣਾ ਸੁਨੇਹਾ ਦੇ ਕੇ ਆਉਣਾ ਵੀ ਭਾਈ ਸਾਡੇ ਆਹ ਮਰਗ ਹੋ ਗਈ ਆ, ਆਹ ਖੁਸ਼ੀ ਦਾ ਪ੍ਰੋਗਰਾਮ ਆ, ਵੀ ਤਾਂ ਉਹਨਾਂ ਨੂੰ ਪਤਾ ਲੱਗਦਾ ਸੀਗਾ।
ਹੂੰ। ਅੱਛਾ ਜੀ। ਹੂੰ। ਹੂੰ। ਤੇ ਤਾਂ ਉੱਧਰੋਂ ਉਹ ਆਉਂਦੇ ਸੀ।
ਹਾਂ, ਉਹ ਆਉਂਦੇ ਸੀ।
ਪਰ ਜਿਵੇਂ ਹੁਣ ਅੱਜ ਕੱਲ੍ਹ ਸਹੂਲਤ ਹੋ ਗਈ, ਜੇ ਕੋਈ ਬਿਮਾਰ ਹੁੰਦਾ ਜਦੇ ਪੰਜ ਮਿੰਟਾਂ 'ਚ ਹਸਪਤਾਲਾਂ 'ਚ ਡਾਕਟਰਾਂ ਦੇ, ਉਦੋਂ ਕੀ ਹੁੰਦਾ ਸੀਗਾ?
ਹਾਂਜੀ ਹਾਂ, ਉਦੋਂ ਤਾਂ ਪਿੰਡਾਂ ਦੇ ਵਿੱਚ ਹੁੰਦੇ ਸੀ ਡਾਕਟਰ, ਕਿਹੜੇ ਹੁੰਦੇ ਸੀ ਏਡੇ ਵੈਦ ਹੁੰਦੇ ਸੀ ਵਿੱਚ।
ਅੱਛਾ ਜੀ।
ਉਹਨਾਂ ਨੇ ਪੰਜ ਚਾਰ ਰੁਪਈਏ ਜਿਹੜੇ ਦੇ ਤੇ ਤਾਂ ਵੀ ਠੀਕ ਆ, ਨਾ ਦਿੱਤੇ ਤਾਂ ਵੀ ਠੀਕ ਆ।
ਅੱਛਾ ਜੀ।
ਸਾਡੇ ਪਿੰਡ ਭਾਈ ਜੀ ਬਾਬਾ ਬਲਵੰਤ ਸਿੰਘ ਜੀ ਹੁੰਦਾ ਸੀਗਾ ਇੱਕ, ਉਹਨੇ ਵਿਚਾਰੇ ਨੇ ਜੇ ਕੋਈ ਦੇ ਗਿਆ ਦੋ ਰੁਪਈਏ ਤਾਂ ਵੀ ਠੀਕ ਆ, ਜੇ ਨਾ ਦਿੱਤੇ ਤਾਂ ਵੀ ਠੀਕ ਆ, ਉਹਨੇ ਦਵਾਈ ਦੇ ਕੇ ਵਿਚਾਰੇ ਤੰਦਰੁਸਤ ਕਰ ਦਿੰਦੇ ਸੀ, ਦੇਸੀ ਦਵਾਈਆਂ।
ਅੱਛਾ ਜੀ। ਅੱਛਾ ਜੀ। ਦੇਸੀ ਦਵਾਈਆਂ। ਪਰ ਉਦੋਂ ਬਿਮਾਰੀਆਂ ਉਦੋਂ ਜ਼ਿਆਦਾ ਸੀ ਜਾਂ ਹੁਣ ਜ਼ਿਆਦਾ ਹੋਈਆਂ?
ਨਾ ਜੀ ਨਾ, ਹੁਣ ਬਿਮਾਰੀਆਂ ਵੱਧ ਨੇ, ਉਨੀ ਇੰਨੀ ਬਿਮਾਰੀ ਨਹੀਂ ਸੀ, ਕਿਸੇ ਨੂੰ ਅਟੈਕ ਹੀ ਨਹੀਂ ਹੁੰਦਾ ਸੀਗਾ।
ਉਦੋਂ ਨਹੀਂ ਸੀ ਇੰਨਾ। ਅੱਛਾ ਜੀ।
ਇਹੋ ਜਿਹਾ ਸੀਗਾ ਪ੍ਰੋਗਰਾਮ। ਬਸ ਮਹਾਰਾਜ ਦੀ ਕਿਰਪਾ ਨਾਲ ਕੰਮ ਕਾਰੋਬਾਰ ਸਾਰੇ ਕਰਦੇ ਹੁੰਦੇ ਸੀਗੇ, ਕਿਸੇ ਨੂੰ ਖੁਰਪੇ ਦਾ, ਕਿਸੇ ਨੇ ਦਾਤੀ ਦਾ, ਕਿਸੇ ਨੇ ਕਹੀ ਦਾ ਕੰਮ ਕਰਨਾ।
ਅੱਛਾ ਜੀ। ਅੱਛਾ ਜੀ।
ਅਤੇ ਗਰਮੀਆਂ ਆਉਂਦੀਆਂ ਰਹਿੰਦੀ ਸਰੀਰ ਨੂੰ, ਜਾਂ ਗਰਮੀ ਆ ਗਈ ਸਰੀਰ ਨੂੰ, ਬਸ ਸਰੀਰ ਨੌ ਬਰ ਨੌ ਰਹਿੰਦਾ ਸੀਗਾ।
ਹਾਂਜੀ। ਅੱਜ ਕੱਲ੍ਹ ਬਿਮਾਰ ਜ਼ਿਆਦਾ ਹੋਣ ਦੇ ਕੀ ਕਾਰਨ ਮੰਨਦੇ ਹੋ ਤੁਸੀਂ ਆਪਦੀ ਸਮਝ ਦੇ ਮੁਤਾਬਕ?
ਬਿਮਾਰ ਜੀ ਮੈਂ ਤਾਂ ਇਹੀ ਕਹਿ ਰਿਹਾ ਵੀ ਜਿਹੜੀਆਂ ਦਵਾਈਆਂ ਵਰਤਦੇ ਆ, ਇਹ ਦਵਾਈਆਂ ਹਰ ਇੱਕ ਚੀਜ਼ 'ਤੇ ਵਰਤਣ ਲੱਗ ਗਏ, ਸਬਜ਼ੀ 'ਤੇ ਵੀ ਵਰਤਣ ਲੱਗ ਗਏ ਅਤੇ ਕਣਕਾਂ 'ਤੇ, ਮੱਕੀਆਂ 'ਤੇ, ਅੱਜ ਕੱਲ੍ਹ ਜੇ ਸਬਜ਼ੀ ਆ, ਸਬਜ਼ੀ ਦੇ ਟੀਕੇ ਵੀ ਲੱਗਣ ਲੱਗ ਗਏ ਜਿਹੜੇ ਦੂਏ ਦਿਨ ਨੂੰ ਵੇਚਣ ਵਾਲੀ ਹੋ ਜਾਂਦੀ ਆ।
ਹਾਂਜੀ। ਅੱਛਾ ਜੀ। ਹਾਂ। ਖੁਰਾਕਾਂ ਵੀ ਜਾਣੀ ਕਹਿਣ ਤੋਂ ਭਾਵ ਸਾਫ਼ ਸੁਥਰੀਆਂ ਨਹੀਂ ਰਹੀਆਂ।
ਹਾਂ, ਸਾਫ਼ ਸੁਥਰੀਆਂ ਨਹੀਂ ਰਹੀਆਂ। ਅੱਗੇ ਤਾਂ ਦੇਸੀ ਰੇਹ ਹੁੰਦੇ ਸੀਗੇ, ਚਾਰ ਚਾਰ ਪੰਜ ਪੰਜ ਦਿਨ ਟਰਾਲੀਆਂ ਚੱਲੀ ਜਾਂਦੀਆਂ ਸੀ, ਖੇਤਾਂ 'ਚ ਰੇਹ ਪਾਉਣੇ ਅਤੇ ਪਿਆਜ਼ ਹੋਰ ਸਬਜ਼ੀਆਂ ਸਾਰੀਆਂ ਘਰੋਂ ਘਰੀ ਹੁੰਦੀਆਂ ਸੀ।
ਅੱਛਾ ਜੀ। ਹਾਂ।
ਪਰ ਹੁਣ ਤਾਂ ਜਿਹੜੀ ਚੀਜ਼ ਆ ਰਹੀ ਆ ਸਰੋਂ ਵਾਲੀ ਬਣ ਕੇ ਆਉਂਦੀ ਆ, ਕੋਈ ਵੀ ਸਭ ਜ਼ਹਿਰੀਲੀ ਆ ਰਹੀ ਆ, ਕਣਕ ਵੀ ਆ ਰਹੀ ਆ, ਉਹ ਵੀ ਆ, ਸਾਨੂੰ ਦੁੱਧ ਵੀ ਆ ਰਿਹਾ, ਦੁੱਧ 'ਚ ਵੀ ਮਿਲਾਵਟ ਆ।
ਉਮਰ ਦੇ ਮੁਤਾਬਕ ਜਾਣੀ ਉਦੋਂ ਸਹੂਲਤਾਂ ਘੱਟ ਸੀ, ਪਰ ਸਮਾਂ ਚੰਗਾ ਸੀ।
ਹਾਂ, ਸਮਾਂ ਚੰਗਾ ਸੀ, ਸਹੂਲਤਾਂ ਤਾਂ ਦੇਖੋ ਕੋਈ ਮੰਨਦਾ ਨਹੀਂ ਸੀ ਸਹੂਲਤ ਨੂੰ, ਸਮਾਂ ਵਧੀਆ ਸੀ।
ਹਾਂਜੀ, ਸਮਾਂ ਵਧੀਆ ਸੀ।
ਸਹੂਲਤ ਤਾਂ ਤਾਂ ਮੰਨੀ ਜੇ ਕੰਮ ਨਾ ਕਰਨ, ਕੰਮ ਸਾਰੇ ਕਰਦੇ ਸੀ, ਜਿੰਨੇ ਮੈਂਬਰ ਉਹਦੇ ਸਾਰੇ ਕੰਮ ਕਰਦੇ ਸੀ।
ਹਾਂਜੀ ਹਾਂ।
ਹਾਂ ਅਤੇ
ਤੇ ਜਿਵੇਂ ਤੁਸੀਂ ਆ ਹੁਣ ਮੋਟਰ ਗੱਡੀਆਂ ਦੇਖਦੇ ਹੋ, ਉਦੋਂ ਤੁਹਾਡੇ ਵੇਲੇ ਕੀ ਚੱਲਦਾ ਹੁੰਦਾ ਸੀਗਾ?
ਹਾਂ, ਸਾਡੇ ਮੌਕੇ ਤਾਂ ਉਸ ਟਾਈਮ ਤਾਂਗੇ ਚੱਲਦੇ ਹੁੰਦੇ ਸੀ ਸਾਹਨੇਵਾਲ ਤੋਂ ਜੀ ਬਸ।
ਅੱਛਾ ਜੀ, ਪਿੰਡ ਤੱਕ।
ਹਾਂ, ਪਿੰਡ ਤੱਕ ਸਾਡੇ ਮਰਾਸੀਆਂ ਦਾ ਤਾਂਗਾ ਹੁੰਦਾ ਸੀ, ਉਹਨੇ ਅੱਠ ਆਨੇ ਰੁਪਈਆ, ਅੱਠ ਆਨੇ ਰੁਪਈਆ ਆਹੀ ਲੈਣਾ ਬਸ।
ਕਿੰਨੇ ਪੈਸੇ ਪੈਸੇ ਕਿੰਨੇ ਲੈਂਦੇ ਸੀ ਉਹ? ਅੱਛਾ ਜੀ।
ਹਾਂ, ਉੱਥੋਂ ਸਾਹਨੇਵਾਲ ਤੋਂ ਪੱਦੀ ਆ ਕੇ ਲਾਹ ਦੇਣਾ ਅਤੇ
ਉਹ ਸਾਹਨੇਵਾਲ ਫਿਰ ਤੁਹਾਡੇ ਪਿੰਡ ਦੇ ਨਾਲ ਸ਼ਹਿਰ ਲੱਗਦਾ ਹੋਣਾ।
ਸ਼ਹਿਰ ਸ਼ਹਿਰ ਲੱਗਦਾ ਸੀ ਸਾਹਨੇਵਾਲ, ਲਾਗੇ ਲਾਗੇ ਹੀ ਸਾਡੇ ਪੰਜ ਛੇ ਕਿਲੋਮੀਟਰ ਦੇ
ਫਿਰ ਜਦੋਂ ਕੋਈ ਵੀ ਚੀਜ਼ ਲੈਣ ਜਾਣਾ ਤਾਂ ਸਾਹਨੇਵਾਲ ਜਾਣਾ ਸੀ।
ਸਾਹਨੇ ਵਾਲੇ ਜਾਣਾ ਬਸ। ਜੇ ਕੋਈ ਹੋਰ ਵੀ ਕੰਮ ਕਾਰੋਬਾਰ ਹੋਣਾ ਬਸ, ਜਾਂ ਕਿਸੇ ਦੇ ਰੇਹੜੇ 'ਤੇ ਬਹਿ ਕੇ ਚਲੇ ਜਾਣਾ।
ਹੂੰ। ਅੱਛਾ ਜੀ।
ਖਾਸ ਗੱਡੀ ਵੀ ਨਹੀਂ ਚੱਲਦੀ ਹੁੰਦੀ ਸੀ, ਟਾਂਗਾ ਹੀ ਚੱਲਦਾ ਹੁੰਦਾ ਸੀ।
ਹਾਂ। ਪਰ ਉਹ ਸਮਿਆਂ 'ਚ ਕੋਈ ਜਵਾਬ ਵੀ ਨਹੀਂ ਸੀ ਦਿੰਦਾ ਇੱਕ ਦੂਜੇ ਨੂੰ।
ਨਾ ਜੀ ਨਾ, ਕੋਈ ਵੀ ਨਹੀਂ ਜਵਾਬ ਦਿੰਦੇ, ਮਦਦ ਕਰਦੇ ਸੀ ਸਮਾਂ 'ਤੇ, ਪਿਆਰ ਪਿਆਰ ਹੁੰਦਾ ਸੀ ਇੱਕ ਦੂਜੇ ਨਾਲ।
ਵੀ ਚੱਲੇ ਆ। ਹਾਂ ਹਾਂ।
ਹੁਣ ਤਾਂ ਪਿ ਹੁਣ ਤਾਂ ਪਿਆਰ ਹੀ ਨਹੀਂ ਹੈਗਾ ਕਿਸੇ ਦਾ।
ਫਿਰ ਜਦੋਂ ਰਿਸ਼ਤੇਦਾਰੀ 'ਚ ਰਿਸ਼ਤੇਦਾਰੀ 'ਚ ਕਿੰਨੇ ਦੇਰ ਬਾਅਦ ਚੱਕਰ ਲੱਗਦਾ ਸੀ? ਜਿਵੇਂ ਹੁਣ ਤਾਂ ਪੰਜ ਮਿੰਟ 'ਚ ਫੋਨ ਆਇਆ, ਬੰਦੇ ਭੱਜ ਲੈਂਦੇ ਆ।
ਹਾਂ, ਭੱਜ ਜਾਂਦੇ ਆ ਬਸ।
ਤੇ ਉਦੋਂ ਫਿਰ ਕਾਹਦੇ ਉੱਤੇ ਜਾਂਦੇ ਸੀ, ਕਿੰਨਾ ਸਮਾਂ ਲੱਗਦਾ ਸੀ?
ਉਹਦਾ ਉਹਦਾ ਤਾਂ ਇਉਂ ਆ ਨਾ, ਜੇ ਕਿਸੇ ਦਾ ਸਾਈਕਲ ਹੋਣਾ ਵੀ ਅਤੇ ਉਹ ਕਿਸੇ ਬਿਰਲੇ ਕੋਲ ਹੀ ਸਾਈਕਲ ਹੁੰਦਾ ਸੀਗਾ, ਸਾਨੂੰ ਪਤਾ।
ਹਾਂਜੀ। ਅੱਛਾ ਜੀ। ਹਾਂਜੀ।
ਜੇ ਕਿਸੇ ਨੇ ਲਿਆਂਦਾ ਸਾਈਕਲ, ਅਗਲੇ ਕਹਿਣਾ ਸਾਈਕਲ ਦੇਖ ਕੇ ਆਉਂਦੇ ਫਲਾਨਿਆਂ ਦੇ, ਉਹਨੇ ਸਾਈਕਲ ਲਿਆਂਦਾ ਬੁੜੇ ਨੇ।
ਹਾਂ। ਅੱਛਾ ਜੀ।
ਅਤੇ ਹੁਣ ਤਾਂ ਸਾਈਕਲ ਘਰ ਘਰ, ਉਹ ਤਾਂ ਮੋਟਰਾਂ ਗੱਡੀਆਂ ਹਰ ਇੱਕ ਦੇ ਘਰ ਗੱਡੀਆਂ ਖੜ੍ਹੀਆਂ ਨੇ।
ਹਾਂਜੀ।
ਉਹ ਕ ਹਾਂ, ਉਹ ਕਿਹੜਾ ਘਰ ਆ ਜਿਹਦੇ ਘਰ ਮੋਟਰਸਾਈਕਲ ਹੈ ਹੀ ਨਹੀਂ?
ਉਦੋਂ ਸਾਈਕਲ ਕਿਸੇ ਕਿਸੇ ਕੋਲੇ। ਹਾਂਜੀ।
ਜੇ ਮੋਟਰਸਾਈਕਲ ਦਾ ਦੋ ਦੋ ਖੜ੍ਹੇ ਆ, ਹਰ ਇੱਕ ਘਰ ਦੋ ਦੋ ਗੱਡੀਆਂ ਖੜ੍ਹੀਆਂ ਨੇ।
ਹਾਂਜੀ ਹਾਂਜੀ। ਤੇ ਉਦੋਂ ਜਦੋਂ ਫਿਰ ਰਿਸ਼ਤੇਦਾਰੀਆਂ 'ਚ ਕਿੰਨੇ ਚਿਰ ਬਾਅਦ ਗੇੜਾ ਮਾਰਦੇ ਸੀ?
ਬਾਹਰ ਰਿਸ਼ਤੇਦਾਰੀ ਦੇ ਵਿੱਚ ਇਉਂ ਆ ਵੀ ਘੱਟ ਤੋਂ ਘੱਟ ਘੱਟ ਤੋਂ ਘੱਟ ਚਾਰ ਪੰਜ ਮਹੀਨੇ ਲੱਗ ਜਾਂਦੇ ਸੀ ਜਾਣ ਨੂੰ।
ਅੱਛਾ ਜੀ।
ਹਾਂ, ਨਹੀਂ ਤਾਂ ਫਿਰ ਚਿੱਠੀ ਚੁੱਠੀ ਪਾ ਦੇਣ ਦੀ, ਚਿੱਠੀ 'ਤੇ ਹੀ ਪਤਾ ਸੁਤਾ ਆ ਜਾਂਦਾ ਸੀ।
ਵੀ ਛੇਤੀ ਗੇੜਾ ਨਹੀਂ ਸੀ ਮਾਰਦੇ।
ਨਾ ਨਾ ਜੀ, ਦਿਨ ਸੁੱਧ ਨੂੰ ਬਸ, ਜਾਂ ਲੋਹੜੀ ਨੂੰ ਜਾਂ ਕਿਤੇ ਦੀਵਾਲੀ ਨੂੰ ਮਾੜਾ ਮੋਟਾ ਧੀਆਂ ਭੈਣਾਂ ਕੋਲ ਜਾ ਆਉਂਦਾ ਸੀ ਕੋਈ।
ਫਿਰ
ਹੁਣ ਤਾਂ ਹੁਣ ਤਾਂ
ਫਿਰ ਉਨ ਜਦੋਂ ਰਿਸ਼ਤੇਦਾਰੀ ਜਾਣਾ, ਉੱਥੇ ਉਹਨਾਂ ਉਹਨਾਂ ਦੀ ਖੁਸ਼ੀ ਕੀ ਹੁੰਦੀ ਸੀ, ਉਹਨਾਂ ਦਾ ਮਾਹੌਲ ਕੀ ਹੁੰਦਾ ਸੀ?
ਉਹਨਾਂ ਦਾ ਮਾਹੌਲ ਦਾ ਕੀ ਅੰਤ ਆ ਜੀ, ਉਹਨਾਂ ਨੇ ਕ ਦਧੌੜੀ ਦੇ ਵਿੱਚ ਕੱਢਦਾ ਦੁੱਧ ਕੱਢ ਕੇ ਉਹਨੇ ਜਦੇ ਉਹ ਦੁੱਧ ਦੇ ਵਿੱਚ ਚੀਨੀ ਪਾ ਦੇਣੀ ਆ।
ਅੱਛਾ ਜੀ। ਅੱਛਾ ਜੀ।
ਚਾਹ ਨੂੰ ਤਾਂ ਕੋਈ ਜਾਣਦਾ ਨਹੀਂ ਸੀਗਾ ਉਹਨਾਂ ਵੇਲਿਆਂ 'ਚ, ਜਿਹੜੇ ਸਮੇਂ ਦੀਆਂ ਅਸੀਂ ਗੱਲਾਂ ਕਰਦੇ ਹਾਂ ਜੀ।
ਉਹਨਾਂ ਵੇਲਿਆਂ 'ਚ ਦੁੱਧ ਦਹੀਂ ਖੁੱਲ੍ਹਾ ਸੀ।
ਹਾਂ, ਦੁੱਧ ਦਹੀਂ ਖੁੱਲ੍ਹਾ ਸੀ, ਮੱਖਣੀ ਖੁੱਲ੍ਹੀ ਹੁੰਦੀ ਸੀ, ਦੜਿੱਕ ਹੁੰਦਾ ਸੀਗਾ, ਧਾਰਾਂ ਮਾਰ ਦਿੰਦੇ ਸੀ ਲੱਸੀ ਲੈ ਕੇ।
ਹੂੰ ਹੂੰ ਹੂੰ। ਜਦੀ।
ਹਾਂ, ਜਦੇ ਉਹ ਉਹਨੇ ਘ ਘੂਰ ਕੇ ਮਾਂ ਪਿਓ ਨੇ ਕਹਿਣਾ ਆਹ ਚੱਕੋ ਪੀ, ਬੇਹੀ ਰੋਟੀ 'ਤੇ ਮੱਖਣੀ ਰੱਖ ਦੇਣੀ, ਐਂ ਖਿਲਾਉਂਦੇ ਹੁੰਦੇ ਸੀ ਧੱਕੇ ਨਾਲ।
ਹੂੰ। ਅੱਛਾ ਜੀ। ਉਦੋਂ ਤਾਂ ਮੈਂ ਸੁਣਿਆ ਕਹਿੰਦੇ ਵਿਆਹ ਵੀ ਕਈ ਕਈ ਦਿਨ ਚੱਲਦੇ ਹੁੰਦੇ ਸੀ।
ਵਿਆਹ ਅਸੀਂ ਉੱਥੇ ਚਲੇ ਗਏ ਕੀ ਆ, ਘੁਲਾਲ ਦੇ ਕੋਲ ਪਿੰਡ ਆ, ਇਹ ਤੋਂ ਮੇਰਾ ਦਿਮਾਗ ਭੁੱਲ ਗਿਆ।
ਚਲੋ ਕੋਈ ਨਹੀਂ।
ਉੱਥੇ ਮਤਲਬ ਦੋ ਦਿਨ ਅਸੀਂ ਰਾਤ ਦੋ ਦਿਨ ਰਾਤਾਂ ਰਹੇ।
ਅੱਛਾ ਜੀ।
ਇੱਕ ਦਿਨ ਉੱਥੇ ਸਰਪੰਚ ਆ ਗਿਆ ਰਾਤ ਨੂੰ ਹਨੇਰੇ ਹੋਏ, ਉਹਨੇ ਜੀ ਪਤਾ ਨਹੀਂ ਖਣੀ ਸੋਟੀ ਨਾ ਖਣੀ ਕਿਤੋਂ ਆਪੇ ਟੁੱਟ ਗਈ ਲੈਟਣ, ਲੈਟਣ ਟੁੱਟੀ ਵੀ, ਉਹਨਾਂ ਨੇ ਗੱਲਬਾਤ ਬਣਾ ਲਈ ਵਿਚੋਲੇ ਨੇ, ਅਸੀਂ ਨਾਲ ਸੀਗੇ, ਮੈਂ ਛੋਟਾ ਜਿਹਾ ਸੀ, ਉਹਨਾਂ ਨੇ ਗੱਲਬਾਤ ਬਣਾਈ, ਸਰਪੰਚ ਸਾਲਾ ਲੁੱਟਣ ਆ ਗਿਆ ਸਾਨੂੰ।
ਹਾਂਜੀ। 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 ਅੱਛਾ ਜੀ।
ਉਹਨੇ ਜੀ ਫਿਰ ਸਰਪੰਚ ਦੇ ਵੀ ਦੋ ਤਿੰਨ ਲਾਤੀਆਂ ਸੋਟੀਆਂ, ਉਹ ਤੂੰ ਲੈਟਰਨ ਦਾ ਸਾਡੀ ਭੰਨਤੀ ਆ ਕੇ, ਤੂੰ ਸਾਨੂੰ ਲੁੱਟਣ ਆਇਆ।
ਅੱਛਾ ਜੀ। ਅੱਛਾ ਜੀ। ਹਾਂ। ਅੱਛਾ।
ਇਹੋ ਜਿਹਾ ਪ੍ਰੋਗਰਾਮ ਦੇਖ ਲਓ ਹੁੰਦਾ ਸੀਗਾ।
ਹਾਂ।
ਫਿਰ ਉਹਨਾਂ ਦੀ ਬਰਾਤੀ ਜਦ ਅਸੀਂ ਆਏ, ਫਿਰ ਕਿਲ੍ਹਾ ਹਾਂਸ ਤੋਂ ਸਾਨੂੰ ਗਾਉਣ ਵਾਲੇ ਚਲੇ ਗਏ ਉੱਥੇ ਕੁਦਰਤੀ, ਉਹ ਤੂੰ ਤੂੰਬੇ ਵਾਲੇ, ਉਹ ਉੱਥੇ ਹਾਂ ਤੂੰਬੇ ਵਾਲੇ ਹੁੰਦੇ ਸੀਗੇ, ਨਗੋਜਿਆਂ ਵਾਲੇ।
ਹਾਂ। ਅੱਛਾ ਜੀ। ਅੱਛਾ ਜੀ। ਉਦੋਂ ਤੂੰਬੇ ਵਾਲੇ ਕਲਾਕਾਰ ਹੁੰਦੇ ਸੀ। ਅ- ਅੱਛਾ ਜੀ।
ਫਿਰ ਉਹ ਸੁਣੇ, ਦੋ ਦਿਨ ਜਾਣੀ ਉੱਥੇ ਹੀ ਆਏ।
ਉਦੋਂ ਫਿਰ ਟੀਵੀਆਂ ਟੂਵੀਆਂ ਦਾ ਵੀ ਘੱਟ ਹੀ ਹੁਣ।
ਟੀ ਵੀ ਟੂਵੀ ਤਾਂ ਬਿਲਕੁਲ ਹੀ ਨਹੀਂ ਸੀ।
ਅੱਛਾ ਜੀ।
ਦੋ ਦੋ ਦਿਨ ਅਸੀਂ ਉੱਥੇ ਹੀ ਰਹੇ ਬਸ, ਬਰਾਤ 'ਚ ਗਏ ਹੋਏ।
ਤੇ ਮਨੋਰੰਜਨ ਦਾ ਸਾਧਨ ਫਿਰ ਇਹੀ ਹੁੰਦਾ ਸੀਗਾ।
ਹਾਂ, ਮਨੋਰੰਜਨ ਇਹੀ ਸਾਧਨ ਹੁੰਦਾ ਸੀ, ਕੋਈ ਨਾ ਕੋਈ ਤੂੰਬੇ ਵਾਲਾ, ਨਗੋਜਿਆਂ ਵਾਲਾ ਇਹ ਆ ਜਾਂਦੇ ਸੀ, ਚੱਲ ਉਹਨਾਂ ਨੇ ਮਾੜੀ ਮੋਟੀ ਕੋਈ ਸਟੋਰੀ ਸੁਣਾ ਕੇ ਕੋਈ ਟਾਈਮ ਪਾਸ ਹੋ ਜਾਂਦਾ ਸੀਗਾ।
ਹੂੰ। ਹਾਂਜੀ। ਹੁਣ ਤਾਂ ਵਿਆਹ ਵੀ ਕੁਛ ਕੁ ਮਿੰਟਾਂ ਦੀ ਰਹਿ ਗਏ, ਮੌਕੇ ਤੇ ਆਏ ਤੇ ਮੌਕੇ ਤੇ ਗਏ।
ਨਾ ਵਿਆਹ ਦਾ ਲੱਗਿਆ ਹੁਣ ਤਾਂ ਘੰਟੇ ਵਾਲਾ ਕੰਮ ਆ ਜੀ, ਘੰਟੇ 'ਚ ਹੀ ਸਭ ਕੁਝ ਕਰ ਦਿੰਦੇ ਆ।
ਹਾਂਜੀ। ਹਾਂਜੀ।
ਚਲੋ ਜੀ ਚੱਲੀਏ, ਸਾਡਾ ਆਪਾਂ ਨੂੰ ਆਹ ਕੰਮ ਆ, ਆਪਾਂ ਨੂੰ ਆਹ ਕੰਮ ਆ, ਕੋਈ ਨਾ ਕੋਈ ਕੰਮੇ ਨਹੀਂ ਮੁੱਕਦੇ ਲੋਕਾਂ ਦੇ।
ਹਾਂਜੀ। ਸਹੀ ਆ।
ਹਾਂ
ਚਲੋ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਕੰਮ ਚੋਂ ਕੱਢ ਕੇ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਹਾਂ।
ਅਖੀਰ ਅੱਜ ਦਾ ਸਮਾਂ ਤੁਹਾਡਾ ਕਿਵੇਂ ਲੰਘ ਰਿਹਾ?
ਅੱਜ ਦਾ ਸਮਾਂ ਬ ਦੇਖੋ ਜੀ, ਮੈਂ ਤਾਂ ਕਹਿੰਦਾ ਬਹੁਤ ਹੀ ਵਧੀਆ ਲੰਘ ਰਿਹਾ ਜਿਹੜਾ ਟਾਈਮ ਪਾਸ ਮਾਲਕ ਕਰਾਉਂਦਾ।
ਅੱਛਾ ਜੀ।
ਜਿਵੇਂ ਲੋਕਾਂ ਦਾ ਟਾਈਮ ਪਾਸ ਹੁੰਦਾ, ਲੋਕਾਂ ਦੇ ਟਾਈਮ ਪਾਸ ਵਾਂਗੂ ਜਾਣੀ ਵਧੀਆ ਰੋਟੀ ਖਾਂਦੇ ਆ ਜੀ, ਦਿੰਦਾ ਮਾਲਕ, ਦਿੰਦੇ ਮਾਲਕ ਦਿੰਦਾ ਰੋਟੀ ਖਾਈ ਜਾਂਦੇ।
ਹਾਂਜੀ। ਜਾਣੀ ਮੁੱਕ ਦੀ ਗੱਲ ਆ ਵੀ ਹਲੇ ਤੁਸੀਂ ਕੰਮ ਕਰ ਰਹੇ ਹੋ ਚੁਹੱਤਰ ਸਾਲ ਦੀ ਉਮਰ ਦੇ ਵਿੱਚ ਵੀ, ਬਸ ਇੱਕ ਸਬਰ ਰੱਖਿਆ ਹੋਇਆ।
ਹਾਂ ਹਾਂ, ਬਸ ਸਬਰ ਹੀ ਰੱਖਿਆ ਵੀ ਚੱਲ ਜਿਹੜਾ ਦਿੰਦਾ ਮਾਲਕ ਉਹੀ ਬਹੁਤ ਆ।
ਉਹ ਬਹੁਤ ਆ।
ਹਾਂ
ਚਲੋ ਮਿਹਰਬਾਨੀ, ਧੰਨਵਾਦ, ਤੁਸੀਂ ਸ- ਕੀਮਤੀ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਹਾਂਜੀ।
Thank you ਜੀ।